ਸਾਡਾ ਬਲੌਗ ਦੇਖਣ ਵਾਲੇ ਸਾਰੇ ਭੈਣ ਭਾਈਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਹੈਗੀ ਹੈ ਜੀ ਦੋ ਜਨਵਰੀ ਤੇ ਨਵਾਂ ਸਾਲ ਜਿਹੜਾ ਹੈਗਾ ਜੀ ਸ਼ੁਰੂ ਹੋ ਗਿਆ ਦੋ ਹਜ਼ਾਰ ਪੱਚੀ ਦਾ। ਸਾਰਿਆਂ ਨੂੰ ਜੀ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਤੇ ਅਰਦਾਸ ਕਰਦੇ ਹਾਂ ਜੀ ਵਾਹਿਗੁਰੂ ਅੱਗੇ ਕਿ ਸਾਰਿਆਂ ਦਾ ਦੋ ਹਜ਼ਾਰ ਪੱਚੀ ਜਿਹੜਾ ਬਹੁਤ ਵਧੀਆ ਲੰਘੇ, ਤੁਹਾਡੇ ਕੰਮ ਦੇ ਵਿੱਚ ਤਰੱਕੀਆਂ ਹੋਣ ਤੇ ਤੁਸੀਂ ਸਿਹਤਯਾਬ ਰਹੋ। ਤੇ ਆਪਾਂ ਚੱਲੇ ਸੀ ਜੋਤੀ ਸਰੂਪ ਸਾਹਿਬ ਗੁਰਦੁਆਰਾ ਮੱਥਾ ਟੇਕਣ ਤੇ ਆਪਾਂ ਕੱਲ੍ਹ ਇੱਕ ਤਰੀਕ ਨੂੰ ਮੱਥਾ ਟੇਕਣ ਨਹੀਂ ਗਏ ਕਿਉਂਕਿ ਬਹੁਤ ਜ਼ਿਆਦਾ ਭੀੜ ਸੀ, ਫਿਰ ਮੈਂ ਗਈ ਨਹੀਂ ਹੈਗੀ। ਚਲੋ ਅੱਜ ਹੈਗੀ ਸੀ ਦੋ ਤਰੀਕ, ਮੈਂ ਕਿਹਾ ਚਲੋ ਸਵੇਰੇ ਸਵੇਰੇ ਆਪਾਂ ਮੱਥਾ ਟੇਕ ਕੇ ਆਉਂਦੇ ਹਾਂ ਤੇ ਦਰਸ਼ਨ ਵੀ ਜਿਹੜੇ ਹੈਗੇ ਨੇ ਉਹ ਆਰਾਮ ਨਾਲ ਹੋ ਜਾਣਗੇ, ਹੈ ਨਾ। ਤੇ ਬਲੌਗ ਆਪਾਂ ਨਵੇਂ ਸਾਲ ਦਾ ਨਹੀਂ ਬਣਾ ਸਕੇ ਕਿਉਂਕਿ ਫੋਨ ਮੇਰਾ ਹੋ ਗਿਆ ਸੀ ਜੀ ਖਰਾਬ। ਕੱਲ੍ਹ ਆਪਾਂ ਫੋਨ ਸਵੇਰੇ ਠੀਕ ਕਰਵਾਉਣਾ ਦਿੱਤਾ ਸੀ ਤੇ ਸਵੇਰੇ ਮੈਂ ਫੋਨ ਲੈ ਕੇ ਸੀਗੀ ਤੇ ਹੁਣ ਫੋਨ ਮੇਰਾ ਚੱਲਦਾ ਜੀ, ਆਪਾਂ ਤਾਂ ਕਰਕੇ ਆਪਾਂ ਅੱਜ ਬਲੌਗ ਬਣਾਉਣ ਲੱਗੇ ਸੀ। ਠੰਡ ਜਿਹੜੀ ਹੈਗੀ ਹੈ ਜੀ ਉਹ ਪੈਣ ਲੱਗ ਗਈ ਜੀ, ਕਾਫੀ ਠੰਡ ਸੀ ਅੱਜ ਵੀ ਸਵੇਰੇ ਸਵੇਰੇ। ਮੈਨੂੰ ਲੱਗਦਾ ਨਹੀਂ ਜੀ ਅੱਜ ਧੁੱਪਾਂ ਨਿਕਲੇਗੀ ਕਿਉਂਕਿ ਦੋ ਤਿੰਨ ਦਿਨ ਹੋ ਗਏ ਨੇ ਧੁੱਪਾਂ ਚੰਗੀ ਤਰ੍ਹਾਂ ਨਿਕਲ ਨਹੀਂ ਰਹੀ ਹੈਗੀ। ਫਤਿਹਗੜ੍ਹ ਸਾਹਿਬ ਜਿਹੜੀ ਹੈਗੀ ਆ ਉਹ ਸਭਾ ਹਜੇ ਖਤਮ ਹੋ ਚੁੱਕੀ ਹੈ ਜੀ, ਦੁਕਾਨਾਂ ਹਜੇ ਲੱਗ ਰਹੀਆਂ ਨੇ, ਕਾਫੀ ਲੰਗਰ ਵੀ ਹਜੇ ਲੱਗ ਰਹੇ ਨੇ ਜੀ, ਰੋਡ ਦੇ ਉੱਤੇ ਹੈਗੇ ਲੰਗਰ ਲੱਗੇ ਹੋਏ। ਕਾਫੀ ਹੱਦ ਤੱਕ ਜਿਹੜੇ ਦੂਰ ਦੂਰ ਤੋਂ ਲੰਗਰ ਆਏ ਸੀ ਜੀ ਉਹ ਤਾਂ ਹਜੇ ਚੱਕੇ ਜਾ ਚੁੱਕੇ ਨੇ ਤੇ ਦੁਕਾਨਾਂ ਵਗੈਰਾ ਹਜੇ ਲੱਗਦੀਆਂ ਨੇ ਫਤਿਹਗੜ੍ਹ ਸਾਹਿਬ ਹਜੇ ਵੀ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਮੱਥਾ ਟੇਕਣ। ਇਹ ਗੁਰਦੁਆਰਾ ਸਾਹਿਬ ਦੇ ਮੂਹਰੇ ਪਾਰਕਿੰਗ ਹੈ ਤੇ ਸਾਹਮਣੇ ਹੈਗਾ ਜੀ ਦੀਵਾਨ ਹਾਲ, ਜਿੱਥੇ ਦੀਵਾਨ ਲੱਗਦੇ ਨੇ। ਅੱਜ ਵੀ ਕਾਫੀ ਹੱਦ ਤੱਕ ਸੰਗਤਾਂ ਜਿਹੜੀਆਂ ਕਾਫੀ ਮੱਥਾ ਟੇਕਣ ਆਈਆਂ ਹੋਈਆਂ ਸੀ ਅੱਜ ਵੀ, ਹਜੇ ਵੀ ਸੰਗਤਾਂ ਆ ਰਹੀਆਂ ਨੇ ਜੀ ਮੱਥਾ ਟੇਕਣ ਵਾਸਤੇ। ਜਾਣੀ ਲੋਹੜੀ ਤੱਕ ਜੀ ਆ ਹੀ ਜਾਣਾ ਲੋਕਾਂ ਨੇ ਮੱਥਾ ਟੇਕਣ ਵਾਸਤੇ। ਮੱਥਾ ਟੇਕ ਕੇ ਆਪਾਂ ਸਰੋਵਰ ਵਾਲੇ ਪਾਸੇ ਆ ਗਏ ਸੀ ਜੀ। ਆਪਾਂ ਨੇ ਸਰੋਵਰ 'ਚ ਪੰਜ ਇਸ਼ਨਾਨ ਕਰ ਲਏ ਨੇ। ਇਹ ਸਰੋਵਰ ਵਾਲੀ ਸਾਈਡ ਆ ਜੋਤੀ ਸਰੂਪ ਸਾਹਿਬ। ਉਰੇ ਵੀ ਕਾਫੀ ਸੰਗਤਾਂ ਦੇਖੋ ਹੈਗੇ ਸੀ ਜੀ ਮੱਥਾ ਟੇਕਣ ਜਿਹੜੀਆਂ ਆਈਆਂ ਹੋਈਆਂ ਸੀ। ਤੇ ਆਪਾਂ ਪ੍ਰਸ਼ਾਦ ਲੈ ਕੇ ਫਿਰ ਬਾਹਰ ਆ ਗਏ ਸੀ ਜੀ। ਬਾਹਰ ਵੀ ਅੱਜ ਕਾਫੀ ਭੀੜ ਸੀ ਨਾ, ਆਟੋ ਵਗੈਰਾ ਰੁਕੇ ਹੋਏ ਨੇ। ਤੇ ਛੋਟੀ ਨੇ ਥੋੜ੍ਹਾ ਸਮਾਨ ਮੰਗਾਇਆ ਸੀ, ਆਪਾਂ ਦੇਖ ਲੈਂਦੇ ਹਾਂ, ਅਗਰ ਮਿਲ ਗਿਆ ਠੀਕ ਹੈ, ਨਹੀਂ ਫਿਰ ਇੱਕ ਵਾਰ ਦਿਨ 'ਚ ਮੈਂ ਦੇਖ ਕੇ ਜਾਊਂਗੀ ਅਗਰ ਮਿਲ ਗਿਆ।
ਠੰਡ ਕਾਫੀ ਜ਼ਿਆਦਾ ਹੋ ਗਈ ਹੈ, ਧੁੱਪਾਂ ਨਹੀਂ ਨਾ ਨਿਕਲ ਰਹੀ, ਤਾਂ ਕਰਕੇ ਕਾਫੀ ਠੰਡ ਹੋ ਗਈ ਹੈ। ਬੱਚਿਆਂ ਨੂੰ ਸਕੂਲਾਂ ਤੋਂ ਛੁੱਟੀਆਂ ਵੀ ਹੋ ਗਈਆਂ ਨੇ। ਸਿਮਰ ਵੀ ਹੁਣ ਘਰੇ ਆ, ਛੁੱਟੀਆਂ ਹੋਈਆਂ ਹੋਈਆਂ ਉਹਨੂੰ। ਆਪਾਂ ਲੱਗੇ ਸੀ ਸੜਕ ਕ੍ਰੋਸ ਕਰਨ। ਇਹ ਰਸਤਾ ਜਿਹੜਾ ਹੈਗਾ ਜੀ, ਇਹ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਵਾਲੇ ਪਾਸੇ ਨੂੰ ਜਾਂਦਾ ਏ। ਆਪਾਂ ਉਹ ਸਾਈਡ ਨੂੰ ਚੱਲੇ ਹਾਂ। ਆਪਾਂ ਦੇਖਦੇ ਰਹੇ ਦੁਕਾਨਾਂ ਦੁਕਾਨਾਂ ਲੱਗ ਗਈਆਂ ਨੇ ਜਾਂ ਨਹੀਂ, ਕਿਉਂਕਿ ਸਵੇਰੇ ਸਵੇਰੇ ਦੁਕਾਨਾਂ ਘੱਟ ਹੀ ਲੱਗੀਆਂ ਨੇ, ਲੋਕ ਇਹ ਦੁਕਾਨਾਂ ਲਗਾ ਰਹੇ ਸੀ। ਫਿਰ ਅਗਰ ਤਾਂ ਸਮਾਨ ਮੈਨੂੰ ਇੱਥੋਂ ਮਿਲ ਗਿਆ ਠੀਕ ਆ, ਨਹੀਂ ਫਿਰ ਮੈਂ ਵਾਪਸੀ ਦਿਨ 'ਚ ਇੱਕ ਵਾਰੀ ਗੇੜਾ ਜ਼ਰੂਰ ਮਾਰ ਕੇ ਜਾਊਂਗੀ ਜੇ ਮਿਲ ਗਿਆ। ਇੱਧਰਲੀ ਸਾਈਡ ਵੀ ਇੱਥੇ ਲੰਗਰ ਲੱਗਦੇ ਨੇ, ਲੰਗਰ ਕਾਫੀ ਹੈਗੇ ਨੇ। ਦੇਖੋ ਪਰਲੀ ਸਾਈਡ ਵੀ ਲੰਗਰ ਸੀ, ਇੱਥੇ ਗੱਡੀ ਖੜੀ ਹੈ। ਇਹ ਰਸਤਾ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਵਾਲੇ ਪਾਸੇ ਨੂੰ ਜਾਂਦਾ ਜੀ। ਇਹ ਪਿੱਛੇ ਸਿੱਧਾ ਫਤਿਹਗੜ੍ਹ ਸਾਹਿਬ ਵਾਲੇ ਪਾਸੇ ਨਿਕਲ ਜਾਂਦਾ ਰਸਤਾ। ਮੈਂ ਪਹਿਲਾਂ ਸ਼ੁਰੂ ਸ਼ੁਰੂ 'ਚ ਮੱਥਾ ਟੇਕ ਗਈ ਸੀ, ਜਾਣੀ ਸਿੰਘ ਸਭਾ ਸ਼ੁਰੂ ਹੋਣ ਤੋਂ ਪਹਿਲਾਂ ਮੱਥਾ ਟੇਕ ਗਈ ਸੀ ਜੋਤੀ ਸਰੂਪ ਸਾਹਿਬ ਗੁਰਦੁਆਰੇ ਆ ਕੇ, ਤੇ ਆਪਾਂ ਹੁਣ ਆਏ ਸੀ। ਇਸ ਵਾਰ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਨਹੀਂ ਜਾ ਜਾ ਹੋਇਆ ਮੇਰੇ ਤੋਂ। ਕੋਸ਼ਿਸ਼ ਕਰੂੰਗੀ ਕਿ ਇੱਕ ਅੱਧੇ ਦਿਨ 'ਚ ਉੱਥੇ ਹੀ ਮੱਥਾ ਟੇਕ ਆਈਏ ਫਤਿਹਗੜ੍ਹ ਸਾਹਿਬ। ਮੇਰੀ ਇੱਛਾ ਹੈਗੀ ਮੱਥਾ ਟੇਕਣ ਦੀ ਤੇ ਤੇ ਮੈਂ ਦੇਖਦੇ ਹਾਂ ਜੀ ਕਿਤੇ ਜਾ ਕੇ ਮੱਥਾ ਟੇਕ ਆਉਂਦੇ ਆਪਾਂ। ਸਮਾਨ ਮੈਨੂੰ ਮਿਲਿਆ ਨਹੀਂ ਜੀ, ਇਸ ਲਈ ਆਪਾਂ ਵਾਪਸੀ ਆ ਰਹੇ ਸੀ, ਆਫਿਸ ਜਾਣਾ ਸੀ ਵਾਪਸ ਨੂੰ। ਬੱਸਾਂ ਹਜੇ ਅੰਦਰ ਬਹੁਤ ਘੱਟ ਆਉਂਦੀਆਂ ਜੀ ਬਾਜ਼ਾਰ ਦੇ ਵਿੱਚ, ਕਿਉਂਕਿ ਰੋਡ 'ਤੇ ਕਾਫੀ ਜ਼ਿਆਦਾ ਭੀੜ ਹੁੰਦੀ। ਕੱਲ੍ਹ ਨਵੇਂ ਸਾਲ ਨੂੰ ਬਹੁਤ ਜ਼ਿਆਦਾ ਭੀੜ ਸੀ ਜਦੋਂ ਸ਼ਾਮੀ ਮੈਂ ਗਈ ਹਾਂ, ਕਿਉਂਕਿ ਟਰਾਲੀਆਂ ਭਰ ਭਰ ਕੇ ਆ ਰਹੀਆਂ ਸੀ ਮੱਥਾ ਟੇਕਣ ਵਾਸਤੇ। ਕੱਲ੍ਹ ਵੀ ਬੱਸਾਂ ਬਾਹਰੋਂ ਬਾਹਰ ਨਿਕਲ ਰਹੀਆਂ ਸੀ। ਅੱਜ I think ਦੋ ਤਰੀਕ ਹੋ ਗਈ ਹੈ, ਦੋ ਤਰੀਕ ਤੱਕ ਸ਼ਾਇਦ ਮੈਨੂੰ ਲੱਗਦਾ ਬੱਸਾਂ ਜਿਹੜੀਆਂ ਨੇ ਉਹ ਅੰਦਰ ਬੱਸ ਸਟੈਂਡ ਆਉਣ ਲੱਗ ਜਾਣਗੀਆਂ। ਕੱਲ੍ਹ ਵੀ ਬੱਸਾਂ ਵੈਸੇ ਆਈਆਂ ਨੇ, ਇੱਕ ਦੋ ਹੀ ਸੀ, ਜਾਣੀ ਸਾਰੀਆਂ ਬੱਸਾਂ ਨਹੀਂ ਹਜੇ ਆਉਣ ਲੱਗੀਆਂ ਅੰਦਰ, ਬੱਸਾਂ ਬਾਹਰ ਬਾਹਰ ਨਿਕਲ ਜਾਂਦੀਆਂ ਨੇ।
ਦੇਖੋ ਜੀ, ਦੁਕਾਨਾਂ ਦੁਕਾਨਾਂ ਵਾਲੇ ਆਕਣਾ ਇਹ ਰੇਹੜੀਆਂ ਵਾਲੇ ਨੇ ਖੜਨ ਲੱਗ ਜਾਣਾ ਤੇ ਬਲੂਨ ਵਗੈਰਾ ਸਮਾਨ ਵੇਚਦੇ ਹੈਗੇ, ਇਹ ਰੋਡ 'ਤੇ ਖੜਨ ਲੱਗ ਜਾਂਦੇ ਨੇ ਫਿਰ ਹਨਾ। ਇਹ ਆਪਾਂ ਆ ਗਏ ਸੀ ਜੀ। ਇਹ ਸਾਹਮਣੇ ਵੀ ਲੰਗਰ ਲੱਗਿਆ ਹੋਇਆ ਹੈ, ਜਿੱਥੇ ਟਰੈਕਟਰ ਖੜਾ ਸੀ। ਮੈਂ ਪਹਿਲਾਂ ਇਸ ਸਾਈਡ ਦੇਖ ਕੇ ਆਉਂਦੇ ਹਾਂ, ਜੇ ਦੁਕਾਨਾਂ ਲੱਗ ਗਈਆਂ ਨੇ ਤਾਂ ਦੇਖ ਕੇ ਆਵਾਂਗੇ, ਨਹੀਂ ਲੱਗੀਆਂ ਤਾਂ ਫਿਰ ਵਾਪਸ ਆਪਾਂ ਆਫਿਸ ਚਲੇ ਜਾਵਾਂਗੇ। ਦੁਕਾਨਾਂ ਹਜੇ ਲੱਗੀਆਂ ਨਹੀਂ ਹੈਗੀਆਂ ਜੀ। ਇੱਥੇ ਨਹੀਂ, ਇਹ ਸਾਰੇ ਰਾਹ ਭਰ ਜਾਂਦੇ ਨੇ ਦੁਕਾਨਾਂ ਨਾਲ, ਸਿਰੇ ਤੱਕ ਦੁਕਾਨਾਂ ਲੱਗੀਆਂ ਵੀ ਹੁੰਦੀਆਂ ਨੇ। ਦਿਨ 'ਚ ਕਈ ਵਾਰ ਜਦੋਂ ਆਈਦਾ। ਸਮਾਨ ਜਿਹੜਾ ਆਪਾਂ ਲੈਣਾ ਸੀ ਜੀ ਮਿਲਿਆ ਨਹੀਂ ਹੈਗਾ, ਇਸ ਲਈ ਮੈਂ ਵਾਪਸ ਜਾ ਰਹੀ ਸੀ ਆਫਿਸ। ਸਾਡਾ ਬਲੌਗ ਤੁਹਾਨੂੰ ਕਿਵੇਂ ਲੱਗਿਆ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵਧੀਆ ਲੱਗਿਆ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਬਲੌਗ ਦੇਖਣ ਲਈ ਧੰਨਵਾਦ ਜੀ। ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਵਿੱਚ।